ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਮਸ਼ਰੂਮ ਤੇ ਮਟਰ। ਤੇ ਇੱਥੇ ਮੈਂ ਪੌਣਾ ਕੁ ਅੱਧਾ ਕੁ ਕੱਪ ਮਟਰ ਕੱਢ ਲਏ ਸੀ। ਮਟਰ ਆਪਾਂ ਤਾਜ਼ੇ ਲਏ ਸੀ। ਸਰਦੀਆਂ 'ਚ ਮਟਰ ਬਹੁਤ ਵਧੀਆ ਤਾਜ਼ੇ ਤਾਜ਼ੇ ਮਟਰ ਆਉਣ ਡੇ। ਤੇ ਇੱਥੇ ਮੈਂ ਦੋ ਪੈਕਟ ਮਸ਼ਰੂਮ ਲੈ ਲਏ ਸੀ। ਇਹ ਹੈਗੇ ਆ ਚਾਰ ਸੌ ਗ੍ਰਾਮ। ਤੇ ਹੁਣ ਆਪਾਂ ਇਹਨਾਂ ਨੂੰ ਕੱਟ ਲਵਾਂਗੇ। ਮਸ਼ਰੂਮ ਦੇ ਆਪਾਂ ਇੱਧਰਲੀਆਂ ਸਾਈਡਾਂ ਇਸ ਤਰ੍ਹਾਂ ਨੂੰ ਇਹ ਵਾਲੀਆਂ ਲਾਹ ਦੇਵਾਂਗੇ। ਇਸ ਤਰ੍ਹਾਂ ਆਪਾਂ ਇਹਦੇ ਕੱਟ ਲਵਾਂਗੇ। ਜ਼ਿਆਦੀਆਂ ਆਪਾਂ ਬਰੀਕ ਨਹੀਂ ਗੀਆਂ ਕੱਟਣੀਆਂ ਵੀ, ਆਪਾਂ ਜੇ ਵੱਡੀਆਂ ਹੋਣਗੀਆਂ ਆਪਾਂ ਇਹਦੇ ਤਿੰਨ ਤਿੰਨ ਹਿੱਸਿਆਂ 'ਚ ਕੱਟ ਦੇਵਾਂਗੇ। ਤੇ ਜੇ ਮਸ਼ਰੂਮ ਇਸ ਤਰ੍ਹਾਂ ਗੰਦੀ ਹੋਵੇ, ਆਪਾਂ ਉੱਪਰ ਉੱਪਰ ਇਹਦੇ ਚੰਗੀ ਤਰ੍ਹਾਂ ਛਿਲਕੇ ਉਤਾਰ ਕੇ ਤੇ ਫਿਰ ਆਪਾਂ ਇਹਨੂੰ ਆਪਾਂ ਜ਼ਿਆਦਾ ਗੰਦੀ ਹੋਵੇ ਫਿਰ ਆਪਾਂ ਇਹਨੂੰ ਗਰਮ ਪਾਣੀ ਦੇ ਵਿੱਚ ਵੀ ਚੰਗੀ ਤਰ੍ਹਾਂ ਧੋ ਸਕਦੇ ਹਾਂ। ਤੇ ਇੱਥੇ ਆਪਾਂ ਸਾਰੀਆਂ ਮਸ਼ਰੂਮ ਕੱਟ ਕੇ ਤਿਆਰ ਕਰ ਲਾਂਗੇ। ਤੇ ਜ਼ਿਆਦੀਆਂ ਬਰੀਕ ਨਹੀਂ ਮੈਂ ਕੱਟਾਂਗੀ, ਮੁੜ ਕੇ ਗਲ ਜਾਂਦੀਆਂ। ਇਸ ਤਰ੍ਹਾਂ ਦੀਆਂ ਆਪਾਂ ਕੱਟ ਕੇ ਤਿਆਰ ਕਰਾਂਗੇ। ਇੱਥੇ ਆਪਾਂ ਮਸ਼ਰੂਮ ਨੂੰ ਕੱਟ ਕੇ ਤਿਆਰ ਕਰ ਲਿਆ ਸੀ ਤੇ ਇਸ ਤਰ੍ਹਾਂ ਤੇ ਆਪਾਂ ਇਹਨਾਂ ਨੂੰ ਸਲਾਈਜ਼ਾਂ 'ਚ ਕੱਟਿਆ ਸੀ। ਤੇ ਇੱਥੇ ਆਪਾਂ ਸਾਰਾ ਸਮਾਨ ਲੈ ਲਿਆ ਤੜਕੇ ਦਾ, ਮਸ਼ਰੂਮ, ਮਟਰ, ਇੱਥੇ ਪਿਆਜ਼ ਵੀ ਆਪਾਂ ਗ੍ਰਾਈਂਡ ਕਰ ਲਏ ਸੀ, ਟਮਾਟਰਾਂ ਨੂੰ ਵੀ ਗ੍ਰਾਈਂਡ ਕਰ ਲਏ ਸੀ। ਟਮਾਟਰਾਂ ਦੇ ਵਿੱਚ ਮੈਂ ਦੋ ਤਿੰਨ ਹਰੀਆਂ ਮਿਰਚਾਂ ਗ੍ਰਾਈਂਡ ਕਰ ਲਈਆਂ ਸੀ। ਤੇ ਇੱਧਰ ਮੈਂ ਅਦਰਕ ਤੇ ਲਸਣ ਨੂੰ ਵੀ ਆਪਾਂ ਗ੍ਰਾਈਂਡ ਕਰਕੇ ਰੱਖ ਲਿਆ ਸੀ। ਤੇ ਹੁਣ ਆਪਾਂ ਗੈਸ ਉੱਪਰ ਕੜਾਹੀ ਰੱਖਾਂਗੇ। ਕੜਾਹੀ ਦੇ ਵਿੱਚ ਆਪਾਂ ਸਰ੍ਹੋਂ ਦਾ ਤੇਲ ਪਾ ਦੇਵਾਂਗੇ ਤੇ ਮਸ਼ਰੂਮ ਨੂੰ ਬਣਾਵਾਂਗੇ ਆਪਾਂ ਸਰ੍ਹੋਂ ਦੇ ਤੇਲ ਦੇ ਵਿੱਚ। ਚਾਰ ਪੰਜ ਚਮਚੇ ਮੈਂ ਤੇਲ ਦੇ ਪਾ ਦਿੱਤੇ ਸੀ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਤੇਲ ਗਰਮ ਹੋ ਗਿਆ ਸੀ। ਤੇਲ ਦੇ ਵਿੱਚ ਇੱਕ ਆਪਾਂ ਚਮਚੇ ਜੀਰੇ ਨੂੰ ਪਾ ਦੇਵਾਂਗੇ। ਜੀਰੇ ਨੂੰ ਤੜਕ ਲਿਆ ਤੇ ਹੁਣ ਆਪਾਂ ਇਹਦੇ ਵਿੱਚ ਅਦਰਕ ਤੇ ਲਸਣ ਪਾ ਦੇਵਾਂਗੇ। ਦੋ ਮਿੰਟ ਵਾਸਤੇ ਇਹਨਾਂ ਨੂੰ ਭੁੰਨਾਂਗੇ ਆਪਾਂ। ਦੋ ਮਿੰਟ ਹੋ ਗਏ ਸੀ ਇਹਨਾਂ ਨੂੰ ਭੁੰਨਦਿਆਂ ਤੇ ਹੁਣ ਆਪਾਂ ਨਾਲ ਹੀ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਵੀ ਆਪਾਂ ਹੁਣ ਭੁੰਨ ਕੇ ਤਿਆਰ ਕਰਾਂਗੇ। ਪਿਆਜ਼ ਭੁੰਨ ਹੋ ਗਏ, ਆਪਾਂ ਇੱਕ ਚਮਚਾ ਹੁਣ ਨਮਕ ਪਾ ਦੇਵਾਂਗੇ ਆਪਣੇ ਸਵਾਦ ਅਨੁਸਾਰ, ਅੱਧਾ ਚਮਚਾ ਕਾਲੀ ਮਿਰਚ, ਚਮਚੇ ਤੋਂ ਵੀ ਘੱਟ ਪਾਵਾਂਗੇ, ਅੱਧੇ ਚਮਚੇ ਤੋਂ ਘੱਟ ਲਾਲ ਮਿਰਚ, ਅੱਧਾ ਚਮਚਾ ਹਲਦੀ ਪਾਊਡਰ, ਇੱਕ ਚਮਚਾ ਧਨੀਆ ਪਾਊਡਰ। ਨਾਲ ਹੀ ਆਪਾਂ ਟਮਾਟਰਾਂ ਦੀ ਪਿਊਰੀ ਪਾ ਦੇਵਾਂਗੇ। ਇਹਦੇ ਵਿੱਚ ਹੀ ਮੈਂ ਹਰੀਆਂ ਮਿਰਚਾਂ ਨੂੰ ਵੀ ਗ੍ਰਾਈਂਡ ਕਰ ਲਿਆ ਸੀ ਤੇ ਹੁਣ ਆਪਾਂ ਤੜਕੇ ਨੂੰ ਮਿਕਸ ਕਰ ਦੇਵਾਂਗੇ।
ਗੈਸ ਦਾ ਫਲੇਮ ਮੈਂ ਲੋ ਹੀ ਰੱਖਿਆ ਸੀ। ਸਾਰੇ ਮਸਾਲੇ ਪਾ ਕੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ, ਟਮਾਟਰ ਪਾ ਕੇ ਚੰਗੀ ਤਰ੍ਹਾਂ ਪਕਾ ਲਵਾਂਗੇ। ਇੱਕ ਚਮਚਾ ਆਪਾਂ ਕਸਤੂਰੀ ਮੇਥੀ ਪਾ ਦੇਵਾਂਗੇ। ਮਸਾਲਾ ਡਰਾਈ ਹੋ ਗਿਆ, ਹੁਣ ਇਹਦੇ ਵਿੱਚ ਆਪਾਂ ਖੁੰਬਾ ਪਾ ਦੇਵਾਂਗੇ। ਤੇ ਪਾਣੀ ਆਪਾਂ ਇਹਦੇ ਵਿੱਚ ਬਿਲਕੁਲ ਨਹੀਂ ਪਾਉਣਾ, ਖੁੰਬਾਂ ਵਿੱਚੋਂ ਪਾਣੀ ਆਪਣੇ ਆਪ ਹੀ ਨਿਕਲ ਜਾਂਦਾ ਹੈ। ਤੇ ਹੁਣ ਆਪਾਂ ਇਹਨੂੰ ਪੰਜ ਸੱਤ ਮਿੰਟ ਵਾਸਤੇ ਇਸ ਤਰ੍ਹਾਂ ਹੀ ਤੜਕੇ ਦੇ ਵਿੱਚ ਪਕਾਵਾਂਗੇ। ਮਸ਼ਰੂਮ ਨੂੰ ਚੈੱਕ ਕਰ ਲਵਾਂਗੇ। ਤੇ ਮਸ਼ਰੂਮ ਦੇ ਵਿੱਚ ਆਪਾਂ ਬਿਲਕੁਲ ਪਾਣੀ ਨਹੀਂ ਸੀ ਪਾਇਆ ਤੇ ਪਾਣੀ ਕਿੰਨਾ ਪਾਣੀ ਨਿਕਲ ਆਇਆ। ਚਾਰ ਪੰਜ ਮਿੰਟ ਹੋ ਗਏ ਸੀ ਆਪਾਂ ਇਹਨਾਂ ਨੂੰ ਪਕਾਉਂਦਿਆਂ ਨੂੰ। ਤੇ ਹੁਣ ਆਪਾਂ ਇਹਦੇ ਵਿੱਚ ਮਟਰ ਪਾ ਦੇਵਾਂਗੇ। ਮਟਰ ਪਾ ਕੇ ਆਪਾਂ ਹੁਣ ਇਹਨਾਂ ਨੂੰ ਢੱਕ ਕੇ ਰੱਖ ਸਬਜ਼ੀ ਨੂੰ ਆਪਾਂ ਚੈੱਕ ਕਰ ਲਵਾਂਗੇ। ਤੇ ਸਬਜ਼ੀ ਨੂੰ ਮੈਂ ਇੱਕ ਵਾਰੀ ਪਹਿਲੇ ਵੀ ਇਹਨੂੰ ਮੈਂ ਚੈੱਕ ਕਰ ਲਿਆ ਸੀ, ਹਿਲਾ ਲਿਆ ਸੀ। ਤੇ ਸਬਜ਼ੀ ਤੁਸੀਂ ਦੇਖ ਸਕਦੇ ਕਿੰਨੀ ਵਧੀਆ ਆਲੂ ਮਸ਼ਰੂਮ ਦੀ ਸਬਜ਼ੀ ਬਣ ਕੇ ਰੈਡੀ ਹੋਣ ਦੀ। ਤੇ ਆਪਾਂ ਸਬਜ਼ੀ ਬਣਾਵਾਂਗੇ ਥੋੜ੍ਹੀ ਥੋੜ੍ਹੀ ਇੰਜ ਸੂਪ ਵਾਲੀ, ਜ਼ਿਆਦਾ ਨਹੀਂ, ਆਪਾਂ ਸੁੱਕੀ ਸੁੱਕੀ ਬਣਾਵਾਂਗੇ, ਥੋੜ੍ਹੇ ਥੋੜ੍ਹੇ ਸੂਪ ਵਾਲੀ ਬਣਾਵਾਂਗੇ। ਦੋ ਤਿੰਨ ਮਿੰਟ ਵਾਸਤੇ ਆਪਾਂ ਇਹਨੂੰ ਹੋਰ ਪਕਾਵਾਂਗੇ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਸਬਜ਼ੀ ਬਣ ਕੇ ਰੈਡੀ ਹੈ। ਤੇ ਸਬਜ਼ੀ ਵਿੱਚ ਆਪਾਂ ਗਰਮ ਮਸਾਲਾ ਪਾ ਦੇਵਾਂਗੇ ਚਮਚੇ ਦਾ ਚੌਥਾ ਹਿੱਸਾ, ਨਾਲ ਹੀ ਧਨੀਆ ਪਾਊਡਰ, ਧਨੀਆ ਪਾ ਦੇਵਾਂਗੇ ਹਰਿਆ ਕੱਟ ਕੇ, ਤੇ ਮਿਕਸ ਕਰ ਦੇਵਾਂਗੇ ਆਪਾਂ ਸਬਜ਼ੀ ਨੂੰ। ਥੋੜੀ ਰਸ ਵਾਲੀ ਸਬਜ਼ੀ ਬਣਾਈ ਸੀ, ਬਹੁਤ ਜ਼ਿਆਦਾ ਇਹ ਪਰੌਂਠੇ ਨਾਲ ਟੇਸਟ ਲੱਗਦੀ ਹੈ। ਤੇ ਸਬਜ਼ੀ ਬਣ ਕੇ ਤਿਆਰ ਹੈ ਤੇ ਗੈਸ ਨੂੰ ਆਪਾਂ ਬੰਦ ਕਰ ਦੇਵਾਂਗੇ। ਸਬਜ਼ੀ ਨੂੰ ਆਪਾਂ ਬੋਲ ਵਿੱਚ ਪਾ ਲਵਾਂਗੇ।
ਮਟਰ ਖੁੰਬਾਂ ਦੀ ਸਬਜ਼ੀ ਟੇਸਟੀ ਟੇਸਟੀ ਬਣ ਕੇ ਤਿਆਰ ਹੈ। ਤੁਸੀਂ ਦੇਖ ਸਕਦੇ ਰਸੇ ਵਾਲੀ ਸਬਜ਼ੀ ਕਿੰਨੀ ਵਧੀਆ ਲਾਜਵਾਬ ਬਣ ਕੇ ਰੈਡੀ ਹੋਈ ਹੈ। ਤੇ ਜੇ ਤੁਹਾਨੂੰ ਮਸ਼ਰੂਮ ਦੀ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।